Punjab ਦੇ ਵਿੱਚ ਹੌਟ ਸੀਟਾਂ ਦੀ ਕੋਈ ਕਮੀ ਨਹੀਂ ਹੈ। ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਹਨਾਂ ਚੋਣਾਂ ਦੇ ਮੱਦੇਨਜ਼ਰ ਹਰ ਸੀਟ ਹੀ ਹੁਣ ਹੌਟ ਸੀਟ ਲੱਗ ਰਹੀ ਹੈ। ਕਦੀ ਜਲੰਧਰ ਵੱਲ ਨੂੰ ਨਿਗਾਹ ਜਾਂਦੀ ਹੈ ਤੇ ਕਦੀ ਚਲ ਜਾਂਦੀ ਹੈ ਲੁਧਿਆਣੇ ਵੱਲ ਨੂੰ, ਕਦੀ ਪਟਿਆਲਾ ਅੱਖਾਂ ਅੱਗੇ ਆ ਜਾਂਦਾ ਤੇ ਕਦੀ ਗੁਰਦਾਸਪੁਰ ਗਾਂਹ ਆ ਜਾਂਦਾ। ਗੁਰਦਾਸਪੁਰ ਦਾ ਜੇ ਗੱਲ ਕਰੀਏ, ਗੁਰਦਾਸਪੁਰ ਦੇ ਵੀ ਚਰਚੇ ਚੱਲਦੇ ਪਏ ਨੇ ਕਿ ਗੁਰਦਾਸਪੁਰ ਤੋਂ ਆਖਿਰ ਕੌਣ ਹੋਵੇਗਾ। ਗੁਰਦਾਸਪੁਰ ਤੋਂ ਜ਼ਾਹਿਰ ਤੌਰ ਦੇ ਉੱਤੇ ਬੀਜੇਪੀ ਨੇ ਉਮੀਦਵਾਰ ਐਲਾਨ ਦਿੱਤਾ ਹੈ। ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨਿਆ ਆ ਗੁਰਦਾਸਪੁਰ ਸੀਟ ਤੋਂ। ਹਾਲਾਂਕਿ ਉੱਥੇ ਦੀਆਂ ਦਾਅਵੇਦਾਰੀਆਂ ਕੁਝ ਹੋਰ ਹੀ ਕਹਿ ਰਹੀਆਂ ਸੀ, ਪਰ ਬੀਜੇਪੀ ਨੂੰ ਟੱਕਰ ਦੇਣ ਵਾਸਤੇ ਹੁਣ ਦੂਜੀਆਂ ਪਾਰਟੀਆਂ ਕਿਸ ਨੂੰ ਲੈ ਕੇ ਆਉਂਦੀਆਂ ਨੇ, ਕਾਂਗਰਸ ਦਾ ਕੌਣ ਹੋਵੇਗਾ, ਆਮ ਆਦਮੀ ਪਾਰਟੀ ਕਿਸ ਨੂੰ ਉਤਾਰੇਗੀ, ਇਹ ਸੰਸੇ ਚੱਲਦੇ ਪਏ ਨੇ। ਉੱਥੇ ਹੀ ਇੱਕ ਕਿਆਸਰਾਈ ਹੋਰ ਸਾਹਮਣੇ ਆਈ ਹੈ। ਵਿਛੜੀਆਂ ਗੰਢਾਂ ਜਿਹੜੀਆਂ ਨੇ, ਜਿਹੜੀਆਂ ਟੁੱਟ ਚੁੱਕੀਆਂ ਸੀ, ਉਹ ਦੁਬਾਰਾ ਗੰਢੀਆਂ ਜਾਣਗੀਆਂ। ਦੋਸਤੀਆਂ ਜਿਹੜੀਆਂ ਟੁੱਟ ਗਈਆਂ ਸੀ, ਜਿਹੜੇ ਰਿਸ਼ਤੇ ਟੁੱਟ ਗਏ ਸੀ, ਉਹ ਦੁਬਾਰਾ ਗੰਢੇ ਜਾਣਗੇ ਇਹਨਾਂ ਚੋਣਾਂ ਦੇ ਵਿੱਚ, ਇਹ ਕਿਹਾ ਜਾ ਰਿਹਾ ਹੈ। ਮੇਰੀ ਮੁਰਾਦ ਜਿਹੜੀ ਹੈਗੀ ਹੈ, ਜਿਹੜੀਆਂ ਕਿਆਸਰਾਈਆਂ ਚੱਲਦੀਆਂ ਪਈਆਂ ਨੇ, ਉਹ ਨੇ ਗੁਰਪ੍ਰੀਤ ਘੁੱਗੀ ਦੇ ਮੁਤੱਲਕ। ਗੁਰਪ੍ਰੀਤ ਘੁੱਗੀ ਆਮ ਆਦਮੀ ਪਾਰਟੀ ਨੂੰ ਬੜੀ ਚਿਰ ਪਹਿਲਾਂ ਅਲਵਿਦਾ ਕਹਿ ਚੁੱਕੇ ਨੇ। 2017 ਦੇ ਵਿੱਚ ਹੀ ਸ਼ਾਇਦ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਹੱਥ ਜੋੜ ਦਿੱਤੇ ਸੀ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲ ਮੂੰਹ ਨਹੀਂ ਕੀਤਾ। ਹਾਲਾਂਕਿ ਉਸ ਤੋਂ ਬਾਅਦ ਗੁਰਪ੍ਰੀਤ ਘੁੱਗੀ ਆਮ ਆਦਮੀ ਪਾਰਟੀ ਦੀ ਖਿਲਾਫਤ ਕਰਦੇ ਜ਼ਰੂਰ ਨਜ਼ਰ ਆਏ ਨੇ। 2014 ਦੇ ਵਿੱਚ ਐਂਟਰ ਹੋਏ ਪਾਰਟੀ ਦੇ ਵਿੱਚ ਤੇ 2017 ਦੇ ਵਿੱਚ ਪਾਰਟੀ ਚੋਂ ਅਲੱਗਾ ਹੋ ਗਏ ਸੀ। ਉਸ ਵੇਲੇ ਜਦੋਂ ਸਟੇਟ ਕਨਵੀਨਰ ਬਣਾ ਦਿੱਤਾ ਗਿਆ ਸੀ ਗੁਰਪ੍ਰੀਤ ਘੁੱਗੀ ਨੂੰ, ਤੇ ਉਦੋਂ ਅਚਾਨਕ ਬਦਲ ਆਇਆ, ਭਗਵੰਤ ਮਾਨ ਆਉਂਦੇ ਨੇ। ਭਗਵੰਤ ਮਾਨ ਦੇ ਆਉਣ ਸਾਰ ਗੁਰਪ੍ਰੀਤ ਘੁੱਗੀ ਅਸਤੀਫਾ ਦੇ ਜਾਂਦੇ ਨੇ ਔਰ ਜਾਂਦੇ ਜਾਂਦੇ ਇੱਕ ਵੱਡੀ ਸਟੇਟਮੈਂਟ ਦੇ ਜਾਂਦੇ ਨੇ ਕਿ ਸ਼ਰਾਬ ਪੀਣ ਦੀ ਮਾੜੀ ਆਦਤ ਕਾਰਨ ਪਾਰਟੀ ਛੱਡ ਰਿਹਾ ਹਾਂ, ਕਿਉਂਕਿ ਭਗਵੰਤ ਮਾਨ ਨੂੰ ਸ਼ਰਾਬ ਪੀਣ ਦੀ ਬੜੀ ਮਾੜੀ ਆਦਤ ਹੈ। ਖੈਰ, ਇਹ ਸਭ ਕੁਝ ਉਦੋਂ ਹੋਇਆ, ਆਮ ਆਦਮੀ ਪਾਰਟੀ ਦੇ ਨਾਲ ਜਿਹੜੀ ਦੋਸਤੀ ਸੀ ਉਹ ਟੁੱਟ ਗਈ, ਜਿਹੜੀਆਂ ਰਿਸ਼ਤੇਦਾਰੀਆਂ ਸੀਗੀਆਂ ਉਹ ਦੁਸ਼ਮਣੀ 'ਚ ਬਦਲ ਗਈਆਂ। ਪਰ ਹੁਣ ਹੋ ਸਕਦਾ ਕਿ ਇੱਕ ਵਾਰ ਦੁਬਾਰਾ ਇਹ ਟੁੱਟੀਆਂ ਗੰਢ ਜਾਣ। ਇਸ ਦਾ ਪ੍ਰਮਾਣ ਫਿਲਹਾਲ ਸਾਹਮਣੇ ਨਹੀਂ ਆ ਰਿਹਾ, ਪਰ ਜ਼ਰੂਰ ਕਿਆਸਰਾਈਆਂ ਦਾ ਮਾਹੌਲ ਗਰਮ ਹੈ। ਕਿਆਸਰਾਈਆਂ ਫਿਲਹਾਲ ਤੇਜ਼ੀ ਤੇ ਨੇ, ਤੀਬਰਤਾ ਤੇ ਨੇ। ਗੁਰਪ੍ਰੀਤ ਘੁੱਗੀ ਦਾ ਹਲਕਾ ਗੱਲ ਕਰੀਏ ਤਾਂ ਬਟਾਲਾ ਦੱਸਿਆ ਜਾਂਦਾ ਹੈ। ਬਟਾਲਾ ਕਨਸਟੀਟੂਐਂਸੀ ਤੋਂ ਗੁਰਪ੍ਰੀਤ ਘੁੱਗੀ ਆਮ ਆਦਮੀ ਪਾਰਟੀ 'ਚ ਰਹੇ ਨੇ। ਆਮ ਆਦਮੀ ਪਾਰਟੀ 'ਚ ਰਹਿੰਦਿਆਂ ਸੂਬਾਈ ਕਨਵੀਨਰ ਬਣਨ ਤੱਕ ਪਹੁੰਚ ਜਾਂਦੇ ਨੇ। ਇੱਥੋਂ ਤੱਕ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਜਾਂਦਾ, ਪਰ ਅੰਤ ਵਿੱਚ ਆ ਕੇ ਜਦੋਂ ਭਗਵੰਤ ਮਾਨ ਦੀ ਐਂਟਰੀ ਹੁੰਦੀ ਹੈ, ਉਸ ਵੇਲੇ ਗੁਰਪ੍ਰੀਤ ਘੁੱਗੀ ਪਾਰਟੀ ਛੱਡ ਦਿੰਦੇ ਨੇ। ਪਰ ਹੁਣ ਚਰਚੇ ਨੇ ਕਿ ਆਮ ਆਦਮੀ ਪਾਰਟੀ ਗੁਰਪ੍ਰੀਤ ਘੁੱਗੀ ਨਾਲ ਆਪਣੇ ਸ਼ਿਕਵੇ ਦੂਰ ਕਰ ਸਕਦੀ ਹੈ। ਹੁਣ ਆਮ ਆਦਮੀ ਪਾਰਟੀ ਗੁਰਪ੍ਰੀਤ ਘੁੱਗੀ ਨੂੰ ਗੁਰਦਾਸਪੁਰ ਸੀਟ ਤੋਂ ਉਤਾਰ ਸਕਦੀ ਹੈ। ਇਹ ਚਰਚੇ ਬਣੇ ਹੋਏ ਨੇ ਕਿ ਗੁਰਪ੍ਰੀਤ ਘੁੱਗੀ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਹੋ ਸਕਦਾ ਕਿ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਗੁਰਪ੍ਰੀਤ ਘੁੱਗੀ ਚੋਣ ਪਿੜ ਦੇ ਵਿੱਚ ਉਤਰ ਜਾਣ।
ਗੁਰਪ੍ਰੀਤ ਘੁੱਗੀ ਹੋ ਸਕਦਾ ਕਿ ਆਮ ਆਦਮੀ ਪਾਰਟੀ ਦੇ ਨਾਲ ਰਲ ਜਾਣ, ਇਹ ਚਰਚੇ ਚੱਲਦੇ ਪਏ ਨੇ। ਗੁਰਪ੍ਰੀਤ ਘੁੱਗੀ ਦਾ ਇਤਿਹਾਸ ਕੀ ਰਿਹਾ ਹੈ ਆਮ ਆਦਮੀ ਪਾਰਟੀ ਦੇ ਨਾਲ, ਹਰ ਕੋਈ ਜਾਣਦਾ। ਉਸ ਤੋਂ ਬਾਅਦ ਗੁਰਪ੍ਰੀਤ ਘੁੱਗੀ ਨੇ ਤੌਬਾ ਕਰ ਲਈ ਸੀ ਕਿ ਹੋਰ ਕਿਸੇ ਪਾਰਟੀ ਵੱਲ ਨਹੀਂ ਜਾਣਾ ਔਰ ਨਾਲ ਦੀ ਨਾਲ ਸੀਐਮ ਭਗਵੰਤ ਮਾਨ ਦੇ ਮੁਤਾਲਕ ਤਾਂ ਖਾਸੇ ਹਾਰਸ਼ ਵਰਡਸ ਬੋਲੇ ਸੀ, ਖਾਸੇ ਵੱਡੇ ਲਫ਼ਜ਼ ਇਸਤੇਮਾਲ ਕੀਤੇ ਗਏ ਸੀ ਗੁਰਪ੍ਰੀਤ ਘੁੱਗੀ ਦੇ ਵੱਲੋਂ। ਔਰ ਉਸ ਤੋਂ ਬਾਅਦ ਹੁਣ ਦੁਬਾਰਾ ਇਹ ਚਰਚਾ ਚੱਲਦੀ ਪਈ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਘੁੱਗੀ ਦੀ ਵਾਪਸੀ ਹੋ ਸਕਦੀ ਹੈ। ਗੁਰਪ੍ਰੀਤ ਸਿੰਘ ਘੁੱਗੀ, ਗੁਰਪ੍ਰੀਤ ਸਿੰਘ ਵੜੈਚ ਜਿਹੜੇ ਨੇ, ਉਹਨਾਂ ਦਾ ਜਿਹੜਾ ਸਟੇਜ ਨੇਮ ਹੈਗਾ ਉਹ ਘੁੱਗੀ ਹੈ, ਗੁਰਪ੍ਰੀਤ ਸਿੰਘ ਘੁੱਗੀ ਦੇ ਨਾਮ ਨਾਲ ਜਾਣੇ ਜਾਂਦੇ ਨੇ, ਪਰ ਅਸਲ ਦੇ ਵਿੱਚ ਗੁਰਪ੍ਰੀਤ ਸਿੰਘ ਵੜੈਚ ਨੇ ਔਰ ਬਟਾਲਾ ਕਨਸਟੀਟੂਐਂਸੀ ਨੂੰ ਤਾਲੁਕ ਰੱਖਦੇ ਰਹੇ ਨੇ। ਔਰ ਹੁਣ ਚਰਚੇ ਨੇ ਕਿ ਗੁਰਦਾਸਪੁਰ ਸੀਟ ਤੋਂ ਉਤਾਰੇ ਜਾ ਸਕਦੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਟੁੱਟੀਆਂ ਗੰਢ ਸਕਦੀਆਂ ਨੇ, ਇਹ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ। ਖੈਰ, ਆਉਂਦੇ ਸਮੇਂ ਦੇ ਵਿੱਚ ਗੁਰਪ੍ਰੀਤ ਘੁੱਗੀ ਉਡਾਰੀ ਮਾਰ ਕੇ ਵਾਪਸ ਆ ਸਕਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ, ਔਰ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਕੋਈ ਹੋਰ ਹੀਲਾ ਅਖਤਿਆਰ ਕਰਨਾ ਪਵੇਗਾ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਕਿਆਸਰਾਈਆਂ ਦਾ ਮਾਹੌਲ ਗਰਮ ਹੈ, ਗੁਰਪ੍ਰੀਤ ਘੁੱਗੀ ਆਮ ਆਦਮੀ ਪਾਰਟੀ 'ਚ ਆ ਸਕਦੇ ਨੇ, ਚਰਚਾਵਾਂ ਜਾਰੀ ਨੇ। ਕੀ ਹੁੰਦਾ ਕੀ ਨਹੀਂ ਹੁੰਦਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.